ਸਤਿ ਸ਼੍ਰੀ ਅਕਾਲ ਦੋਸਤੋ, ਮੈਂ Preet Sekhon 7 Seas Immigration ਤੋਂ। ਪੰਜਾਬ ਦੇ ਮੌਜੂਦਾ ਹਾਲਾਤ ਦੇਖ ਕੇ 7 ਸੀਜ਼ ਤੁਹਾਡੇ ਲਈ ਲੈ ਕੇ ਆਇਆ Slovakia ਦਾ ਵਰਕ ਪਰਮਿਟ, ਜਿਹੜਾ ਜਲਦੀ ਹੋ ਜਾਂਦਾ। ਕਈ ਕੈਂਡੀਡੇਟ ਜਲਦੀ ਜਾਣਾ, ਇੱਥੋਂ ਨਿਕਲਣਾ ਚਾਹੁੰਦੇ ਨੇ, ਆਪਣੀ ਲਾਈਫ ਨੂੰ ਸੈੱਟ ਛੇਤੀ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਇਸ ਦੁੱਖ ਦੀ ਘੜੀ ਵਿੱਚ ਆਪਣੀ ਫੈਮਿਲੀ ਦਾ ਹੱਥ ਵੰਡਾ ਸਕਣ, ਉਹਨਾਂ ਨੂੰ ਇਸ ਚੀਜ਼ ਚੋਂ ਕੱਢ ਸਕਣ। ਗਵਰਨਮੈਂਟ ਵੀ ਬਹੁਤ ਮਿਹਨਤ ਕਰ ਰਹੀ ਹੈ ਇਸ ਲਈ, ਪਰ ਜਿਹੜੇ ਕਹਿੰਦੇ ਅਸੀਂ ਆਪ ਸੈਲਫ ਡਿਪੈਂਡੈਂਟ ਹੋਣਾ ਚਾਹੁੰਦੇ ਆ, ਲਾਈਫ ਨੂੰ ਸੈੱਟ ਕਰਨਾ ਚਾਹੁੰਦੇ ਆ, ਆਪਣਾ ਫਿਊਚਰ ਸੈੱਟ ਕਰਨਾ ਚਾਹੁੰਦੇ ਆ ਯੂਰਪ ਦੇ ਵਿੱਚ, ਤੇ ਉਹਦੇ ਲਈ Slovakia ਬੈਸਟ ਕੰਟਰੀ ਹੈ। ਕਿਉਂ? ਉਹਦੇ ਵਿੱਚ ਸਾਡੇ ਕੋਲੇ ਅਸੀਂ ਅਪਾਇੰਟਮੈਂਟਸ ਲਈਆਂ ਸੀ, ਬਹੁਤ ਜਲਦੀ ਆਈਆਂ। ਵੇਅਰ ਹਾਊਸ ਦੇ ਵਿੱਚ ਸਾਡੇ ਕੋਲੇ, ਟਰੱਕ ਡਰਾਈਵਰ ਦੇ ਵਿੱਚ ਬਹੁਤ ਛੇਤੀ ਸਾਡੇ ਕੋਲ ਅਪਾਇੰਟਮੈਂਟਸ ਆ ਰਹੀਆਂ ਨੇ। ਨਵੰਬਰ ਮਹੀਨੇ ਦੇ ਸਾਨੂੰ ਅਪਾਇੰਟਮੈਂਟਸ ਮਿਲ ਵੀ ਗਈਆਂ, ਵੀਜ਼ੇ ਵੀ 3 ਤੋਂ 4 ਦਿਨਾਂ ਦੇ ਵਿੱਚ ਆ ਰਹੇ ਨੇ। ਸੋ Slovakia ਇਸ ਟਾਈਮ ਬੈਸਟ ਟਾਈਮ ਹੈ ਅਪਲਾਈ ਕਰਨ ਦਾ। ਕਿਉਂ? ਉਹਦੇ ਵਿੱਚ ਸੋਸ਼ਲ ਸਿਕਿਉਰਿਟੀ, ਹੈਲਥ ਇੰਸ਼ੋਰੈਂਸ ਕੰਪਨੀਆਂ ਦੇ ਰਹੀਆਂ ਨੇ। ਹੋਰ ਬੰਦੇ ਨੂੰ ਬੇਸਿਕ ਨੀਡਸ ਜਿਹੜੀਆਂ ਆਉਂਦੀਆਂ ਨੇ, ਮੰਨ ਲਓ ਅਕਮੋਡੇਸ਼ਨ ਹੋ ਗਿਆ, ਫੂਡ ਦੇ ਅਲਾਉਂਸ ਹੋ ਗਿਆ, ਉਹ ਕੰਪਨੀਆਂ ਪੇ ਕਰ ਰਹੀਆਂ ਨੇ। ਬਹੁਤ ਜਲਦੀ ਕੰਮ ਹੋ ਰਿਹਾ, ਘੱਟ ਟਾਈਮ ਦੇ ਵਿੱਚ ਹੋ ਰਿਹਾ। ਬਾਕੀ ਸ਼ੈਨਗਨ ਕੰਟਰੀਆਂ 4 ਤੋਂ 6 ਮਹੀਨੇ ਦਾ ਟਾਈਮ ਲੈਂਦੀਆਂ ਨੇ, ਇਹ 3 ਤੋਂ 4 ਮਹੀਨੇ ਦੇ ਵਿੱਚ ਕੰਪਲੀਟ ਪ੍ਰੋਸੈਸ ਹੋ ਜਾਂਦਾ। ਅਪਰੋਕਸ ਇੰਨਾ ਕੁ ਟਾਈਮ ਲੱਗਦਾ। ਤੁਸੀਂ ਇਹਦੇ ਵਿੱਚ ਆਪਣਾ ਅਪਲਾਈ ਕਰ ਸਕਦੇ ਹੋ, ਫਿਊਚਰ ਉੱਥੇ ਜਾ ਕੇ ਸੈੱਟ ਕਰ ਸਕਦੇ ਹੋ। ਬਾਅਦ ਵਿੱਚ ਲੀਗਲੀ ਤੁਸੀਂ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਟਰੈਵਲ ਵੀ ਕਰ ਸਕਦੇ ਹੋ। ਇਹ ਇੱਥੋਂ ਦਾ ਪਲੱਸ ਪੁਆਇੰਟ ਹੈ। Slovakia ਇੱਕ ਇਹੋ ਜਿਹੀ ਕੰਟਰੀ ਹੈ ਜਿਹਦੇ ਵਿੱਚ ਸਾਡੇ ਕੋਲ ਇਸ ਟਾਈਮ ਮੈਨੂਫੈਕਚਰ ਜਾਂ ਆਪਾਂ ਹੋਟਲ ਲਾਈਨ ਜਾਂ ਆਪਾਂ ਕਹਿ ਦਈਏ ਟਰੱਕ ਡਰਾਈਵਰ, ਹੋਰ ਆਪਣੇ ਕੋਲੇ ਵੇਅਰ ਹਾਊਸ ਦੀਆਂ ਡਿਮਾਂਡ ਆ ਰਹੀਆਂ ਡੇ ਬਾਈ ਡੇ। ਸੋ ਇਹਦੇ ਵਿੱਚ ਤੁਸੀਂ ਆਪਣਾ ਫਿਊਚਰ ਬਣਾ ਸਕਦੇ ਹੋ, ਜਲਦੀ ਜਲਦੀ ਇਹਦੇ ਵਿੱਚ ਆ ਕੇ ਆਪਣੀ ਲਾਈਫ ਨੂੰ ਸੈੱਟ ਕਰ ਸਕਦੇ ਹੋ। ਜਿਹੜੇ ਬੱਚੇ ਛੇਤੀ ਜਾਣਾ ਚਾਹੁੰਦੇ ਆ, ਆਪਣੀ ਲਾਈਫ ਨੂੰ ਯੂਰਪ ਦੇ ਵਿੱਚ Slovakia ਕੰਟਰੀ 'ਚ ਸੈਟਲ ਹੋਣਾ ਚਾਹੁੰਦੇ ਆ, ਸੋ ਜਲਦੀ ਆਓ, ਜਲਦੀ ਆਓ, 7 ਸੀਜ਼ ਦੇ ਗੁਣ ਗਾਓ। ਧੰਨਵਾਦ।